ਅੱਜ ਆਹ ਦੋ ਨਵੀਆਂ ਸੁਣ ਲਓ। ਫੌਜੀ ਕਰਨਲ ਕੁੱਟਮਾਰ ਮਾਮਲਾ ਹੁਣ ਨਵੇਂ ਪਾਸੇ ਨੂੰ ਤੁਰ ਪਿਆ ਤੇ ਹੁਣ ਇਹਦੇ ਵਿੱਚ ਨਵੇਂ ਤੇ ਵੱਡੇ ਖੁਲਾਸੇ ਹੋਣਗੇ, ਕਿਉਂਕਿ ਇਹਦੇ ਵਿੱਚ ਹੁਣ ਨਵੇਂ ਤੱਥ ਸਬੂਤ ਜਿਹੜੇ ਨੇ ਉਹ ਸਾਹਮਣੇ ਆ ਸਕਦੇ ਨੇ। ਤੇ ਅੱਜ ਉਹ ਤੱਥ ਸਬੂਤ ਲੈਣ ਵਾਸਤੇ ਕਰਨਲ ਦੀ ਪਤਨੀ ਆਪ ਜਾ ਚੁੱਕੀ ਹੈ ਤੇ ਉਹ ਤੱਥ ਸਬੂਤ ਲੈ ਚੁੱਕੀ ਹੈ। ਹੁਣ ਖੁਲਾਸੇ ਹੋਣੇ ਬਾਕੀ ਨੇ, ਕੀ ਸੱਚ ਨਿਕਲਦਾ ਹੈ ਤੇ ਕੀ ਝੂਠ। ਔਰ ਇਹ ਸਾਰੇ ਤੱਥ ਸਬੂਤ ਜਿਹੜੇ ਨੇ, ਇਹ ਅਦਾਲਤ ਦੇ, ਉੱਚ ਅਦਾਲਤ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਕਰਨਲ ਦੀ ਪਤਨੀ ਨੂੰ ਦੇਣ ਦੇ ਆਰਡਰ ਦਿੱਤੇ ਗਏ ਨੇ। ਅਸਲ ਕਿਹੜੇ ਤੱਥ, ਕਿਹੜੇ ਸਬੂਤ ਤੇ ਲੈਣੇ ਕਿੱਥੋਂ ਨੇ? ਜਦੋਂ ਤੁਹਾਨੂੰ ਪਤਾ ਹੈ ਕਿ ਕਰਨਲ ਕੁੱਟਮਾਰ ਮਾਮਲਾ ਵਾਪਰਿਆ, ਤਾਂ ਉਸ ਤੋਂ ਬਾਅਦ ਫਿਰ ਕਰਨਲ ਜਦੋਂ ਜਾ ਕੇ ਤੇ ਸਾਹਮਣੇ ਸਰਕਾਰੀ ਰਜਿੰਦਰਾ ਹਸਪਤਾਲ 'ਚ ਦਾਖਲ ਹੋ ਗਿਆ ਸੀ, ਤਾਂ ਉਹ ਜਿਹੜੇ ਪੁਲਿਸ ਵਾਲੇ ਜਿਨ੍ਹਾਂ ਦੇ ਉੱਪਰ ਦੋਸ਼ ਹੈ, ਜਿਨ੍ਹਾਂ 'ਚ ਇੰਸਪੈਕਟਰ ਰੌਣੀ ਤੇ ਇੰਸਪੈਕਟਰ ਰਣਧੀਰ ਹੋਰੀ, ਉਹ ਜਾ ਕੇ ਤੇ ਉੱਥੋਂ ਕਈ ਕਿਲੋਮੀਟਰ ਦੱਸਿਆ ਜਾਂਦਾ ਦੂਰ ਇੱਕ ਪ੍ਰਾਈਵੇਟ ਸਹਾਰਾ ਹਸਪਤਾਲ, ਉਹ ਉੱਥੇ ਜਾ ਕੇ ਦਾਖਲ ਹੋ ਗਏ ਸੀ। ਉਹਨਾਂ ਨੇ ਵੀ ਕਹਿਤਾ ਸੀ ਵੀ ਸਾਨੂੰ ਵੀ ਕਰਨਲ ਹੋਰਾਂ ਨੇ ਕੁੱਟਿਆ ਤੇ ਸਾਡੇ ਵੀ ਸੱਟਾਂ ਲੱਗੀਆਂ ਨੇ। ਤੇ ਉਸ ਦਿਨ ਤੋਂ ਕਰਨਲ ਦੀ ਪਤਨੀ ਸਹਾਰਾ ਹਸਪਤਾਲ ਵਾਲਿਆਂ ਨੂੰ ਕਹਿ ਰਹੀ ਸੀ ਕਿ ਮੈਨੂੰ ਤੁਹਾਡੇ ਜਿਹੜੇ ਕੈਮਰੇ ਲੱਗੇ ਆ ਇੱਥੇ ਸੀਸੀਟੀਵੀ, ਉਹਨਾਂ ਦੀ ਫੁਟੇਜ ਦਿਓ, ਮੈਂ ਵੇਖਣਾ ਚਾਹੁੰਦੀ ਆ ਕਿ ਉਹਨਾਂ ਨੂੰ ਕਿੰਨੀਆਂ ਕੁ ਸੱਟਾਂ ਉਦੋਂ ਲੱਗੀਆਂ ਹੋਈਆਂ ਸੀ ਜਦੋਂ ਉਹ ਹਸਪਤਾਲ ਦੇ ਅੰਦਰ ਆਏ ਨੇ, ਕਿ ਇਹ ਸਭ ਕੁਝ ਝੂਠਾ ਬਣਾਇਆ ਜਾ ਰਿਹਾ ਹੈ। ਤਾਂ ਉਹਨੂੰ ਹੁਣ ਤੱਕ ਮਿਲੀਆਂ ਨਹੀਂ ਸੀ ਸੀਸੀਟੀਵੀ ਵੀਡੀਓ। ਉਹ ਕਹਿ ਰਹੀ ਸੀ ਕਿ ਪ੍ਰਸ਼ਾਸਨ ਦਾ ਦਬਾਅ, ਪੁਲਿਸ ਦਾ ਦਬਾਅ ਤਾਂ ਨਹੀਂ ਦਿੱਤੀਆਂ ਜਾ ਰਹੀਆਂ। ਫਿਰ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇਹ ਗੱਲ ਰੱਖੀ ਸੀ। ਹਾਈ ਕੋਰਟ ਨੇ ਹੁਣ ਕਰ ਦਿੱਤੇ ਹੁਕਮ। ਹਾਈ ਕੋਰਟ ਨੇ ਕਹਿ ਦਿੱਤਾ ਸਹਾਰਾ ਹਸਪਤਾਲ ਨੂੰ ਸਿੱਧਾ ਵੀ ਉਹ ਸਾਰੀਆਂ ਵੀਡੀਓ, ਸਾਰੀਆਂ ਰਿਕਾਰਡਿੰਗ ਕੈਮਰਿਆਂ ਦੀਆਂ ਉਹ ਕਰਨਲ ਦੀ ਪਤਨੀ ਨੂੰ ਦਿੱਤੀਆਂ ਜਾਣ, ਤਾਂ ਕਿ ਪਤਾ ਲੱਗ ਸਕੇ ਵੀ ਕਿੱਥੇ ਕੀ ਕਿਵੇਂ ਹੋਇਆ, ਕਿੰਨੀਆਂ ਕੁ ਸੱਟਾਂ ਉਹਨਾਂ ਨੂੰ ਲੱਗੀਆਂ ਸੀ ਜਦੋਂ ਉਹ ਹਸਪਤਾਲ 'ਚ ਆਏ ਨੇ, ਜਾਂ ਫਿਰ ਜਿਵੇਂ ਕਰਨਲ ਦੀ ਪਤਨੀ ਕਹਿ ਰਹੀ ਹੈ ਕਿਤੇ ਉਹ ਸਹੀ ਸਲਾਮਤ ਤਾਂ ਨਹੀਂ ਆਏ, ਝੂਠਾ ਤਾਂ ਨਹੀਂ ਸਭ ਕੁਝ ਬਣਾਇਆ। ਤਾਂ ਹੁਣ ਅਦਾਲਤ ਦੇ ਹੁਕਮਾਂ ਤੋਂ ਬਾਅਦ ਅੱਜ ਕਰਨਲ ਦੀ ਪਤਨੀ ਜਸਵਿੰਦਰ ਕੌਰ ਬਾਠ ਆਪਣੇ ਪਰਿਵਾਰ ਸਮੇਤ ਉਹ ਵੀਡੀਓ ਲੈਣ ਦੇ ਲਈ ਗਈ ਹੈ, ਸਹਾਰਾ ਹਸਪਤਾਲ ਦੇ ਵਿੱਚ ਗਈ ਹੈ। ਸਹਾਰਾ ਹਸਪਤਾਲ ਤੋਂ ਜਾ ਕੇ ਉਹ ਜਦੋਂ ਵੀਡੀਓ ਮੰਗ ਰਹੀ ਹੈ, ਉਹ ਸਾਰੇ ਕੁਝ ਦੀਆਂ ਵੀਡੀਓ ਵੀ ਚੈਨਲਾਂ ਦੇ ਉੱਪਰ ਆ ਰਹੀਆਂ ਨੇ। ਔਰ ਦੁਪਹਿਰ ਤੱਕ ਸਹਾਰਾ ਹਸਪਤਾਲ ਦੇ ਜਿਹੜੇ ਮੌਜੂਦਾ ਉੱਥੇ ਤੈਨਾਤ ਸੀ ਵਿਅਕਤੀ, ਉਹ ਕਹਿ ਰਹੇ ਸੀ ਕਿ ਸਾਡਾ ਜਿਹੜਾ ਮੁਖੀ ਡਾਕਟਰ ਸਾਹਿਬ ਹੈ ਇੰਚਾਰਜ, ਉਹ ਅਜੇ ਇੱਥੇ ਹੈ ਨਹੀਂਗੇ, ਜਦੋਂ ਉਹ ਆਉਣਗੇ ਉਦੋਂ ਅਸੀਂ ਦਿਆਂਗੇ। ਪਰ ਹੁਕਮ ਹਾਈ ਕੋਰਟ ਦੇ ਨੇ, ਉੱਚ ਅਦਾਲਤ ਦੇ ਨੇ, ਮੰਨਣੇ ਤਾਂ ਪੈਣੇ ਨੇ, ਵੀਡੀਓ ਤਾਂ ਦੇਣੀਆਂ ਪੈਣੀਆਂ ਨੇ। ਇਹ ਵੀ ਹੋ ਸਕਦਾ ਹੈ ਵੀ ਕਹਿ ਦੇਣ ਵੀ ਹੁਣ ਦਿਨ ਵਾਹਵਾ ਹੋ ਗਏ ਨੇ ਤੇ ਸਾਡੇ ਕੋਲ ਤਾਂ ਰਿਕਾਰਡ ਹੀ 10 ਦਿਨ ਜਾਂ 12 ਦਿਨ ਜਾਂ 15 ਦਿਨ ਦਾ ਰਹਿੰਦਾ, ਇਸ ਕਰਕੇ ਉਹ ਡੀਵੀਆਰ ਜਿਹੜਾ ਉਹਦੇ 'ਚ ਰਿਕਾਰਡ ਨਹੀਂ ਹੈਗਾ। ਇਹ ਸੰਭਾਵਨਾ ਹੈ, ਇੰਜ ਕਹਿ ਦਿੰਦੇ ਹੁੰਦੇ ਆ ਕਈ ਵਾਰੀ, ਪਰ ਹੋ ਸਕਦਾ ਹਸਪਤਾਲ ਵਾਲੇ ਦੇ ਵੀ ਦੇਣ, ਹੋ ਸਕਦਾ ਹਸਪਤਾਲ ਵਾਲੇ ਸਾਰਾ ਰਿਕਾਰਡ ਦੇ ਦੇਣ, ਇੰਜ ਵੀ ਹੋ ਸਕਦਾ। ਹੁਣ ਜਦੋਂ ਉਹ ਡੀਵੀਆਰ, ਉਹ ਰਿਕਾਰਡ ਕਰਨਲ ਦੀ ਪਤਨੀ ਕੋਲ ਆਏਗਾ ਤਾਂ ਉਦੋਂ ਅਸਲ 'ਚ ਸੱਚ ਸਾਹਮਣੇ ਆ ਜਾਣਾ। ਦੇਖੋ, ਜੇ ਤਾਂ ਪੁਲਿਸ ਅਫਸਰਾਂ ਨੂੰ ਸੱਟਾਂ ਲੱਗੀਆਂ ਹੋਈਆਂ ਜਦੋਂ ਉਹ ਆਪਣੀਆਂ ਗੱਡੀਆਂ, ਕਿਉਂਕਿ ਕੈਮਰੇ ਤਾਂ ਹਸਪਤਾਲ 'ਚ ਬਾਹਰ ਟੈਕਸੀ ਸਟੈਂਡ ਤੋਂ ਲੈ ਕੇ ਅੰਦਰ ਤੱਕ ਕੈਮਰੇ ਹੀ ਕੈਮਰੇ ਲੱਗੇ ਹੁੰਦੇ ਨੇ, ਤਾਂ ਉਹ ਸੱਟ ਲੱਗੀ ਵਾਲਾ ਬੰਦਾ ਤੁਰਦਾ ਵੀ ਸਹੀ ਤਰੀਕੇ ਨਾਲ ਨਹੀਂ ਹੁੰਦਾ, ਉਹਦੇ ਕਿਤੇ ਨਾ ਕਿਤੇ ਬਲੱਡ ਵੀ ਵਗ ਰਿਹਾ ਹੁੰਦਾ, ਉਹਦੇ ਸਿਰ 'ਚ, ਬਾਂਹ 'ਚ, ਹੱਥ 'ਚ, ਪੈਰ 'ਚ ਕਿਤੇ ਵੀ ਸੱਟ ਲੱਗੀ ਉਹ ਦਿਖ ਰਹੀ ਹੁੰਦੀ ਆ। ਰਾਤ ਨੂੰ ਉਹ ਕਰੀਬ 1 ਵਜੇ ਉੱਥੇ ਗਏ ਨੇ ਤਾਂ ਰੌਸ਼ਨੀ ਵੀ ਹਸਪਤਾਲ 'ਚ ਬਹੁਤ ਹੁੰਦੀ ਆ, ਕੈਮਰੇ ਸਭ ਕੁਛ, ਅੱਜ ਤੱਕ ਤਾਂ ਕੈਮਰੇ ਰਾਤ ਨੂੰ ਵੀ ਕੀੜੀ ਕੀੜੀ ਵਿਖਾ ਦਿੰਦੇ ਨੇ, ਕੈਮਰਿਆਂ ਦੇ ਹਾਈ ਲੈਂਸ ਪਾਵਰ ਕੈਮਰੇ ਹੁੰਦੇ ਨੇ ਅੱਜ ਕੱਲ੍ਹ, ਤਾਂ ਅਸਲ ਦੇ ਵਿੱਚ ਉਹ ਸਾਰਾ ਕੁਝ ਬਾਹਰ ਆ ਜਾਣਾ ਹੈ। ਤਾਂ ਉਸ ਮਾਮਲੇ 'ਚ ਹਾਈ ਕੋਰਟ ਨੇ ਕੱਲ੍ਹ ਜਾਂਚ ਵੀ ਪੰਜਾਬ ਪੁਲਿਸ ਨੂੰ ਨਹੀਂ ਦਿੱਤੀ, ਜਾਂਚ ਵੀ ਚੰਡੀਗੜ੍ਹ ਪੁਲਿਸ ਨੂੰ ਦਿੱਤੀ ਆ। ਪੰਜਾਬ ਪੁਲਿਸ ਨੇ ਜਿਹੜੀ ਇੱਕ ਜਾਂਚ ਟੀਮ ਸਿੱਟ ਬਣਾਈ ਸੀ, ਉਹ ਰੱਦ ਕਰ ਦਿੱਤੀ ਹੋਈ ਹੈ ਹਾਈ ਕੋਰਟ ਨੇ। ਤੇ ਹੁਣ ਵੇਖਣਾ ਇਹ ਆ ਵੀ ਜਿਹੜੀ ਚੰਡੀਗੜ੍ਹ ਵਾਲੀ ਜਾਂਚ ਟੀਮ ਹੈ, ਉਹ ਕਿੱਦਾਂ ਦੀ ਜਾਂਚ ਹੁੰਦੀ ਹੈ ਤੇ ਕੀ ਸੱਚ ਸਾਹਮਣੇ ਆਉਂਦਾ। ਅਗਲੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਡੀਜੀਪੀ ਪੰਜਾਬ, ਉਹਨਾਂ ਦੋਨਾਂ ਦੇ ਖਿਲਾਫ ਵੱਡੀ ਸ਼ਿਕਾਇਤ ਹੋਈ ਹੈ। ਇਹ ਸ਼ਿਕਾਇਤ ਕੀਤੀ ਆ ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ, ਔਰ ਕੀਤੀ ਆ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਉਹਨਾਂ ਨੂੰ। ਔਰ ਕੀਤੀ ਕਿਉਂ ਆ? ਇਸ ਕਰਕੇ ਕਿਸਾਨ ਕਹਿੰਦੇ ਨੇ ਕਿ ਖਨੌਰੀ ਤੇ ਸ਼ੰਭੂ ਜਿਸ ਦਿਨ ਪੁਲਿਸ ਚੜ੍ਹਾਈ ਗਈ ਆ, ਉਸ ਦਿਨ ਖਨੌਰੀ ਬਾਰਡਰ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸੀ, ਜਿਹੜਾ ਅਖੰਡ ਪਾਠ ਉੱਥੇ ਚੱਲ ਰਿਹਾ ਸੀਗਾ, ਤੇ ਉਸ ਅਖੰਡ ਪਾਠ ਸਾਹਿਬ ਨੂੰ ਜਾਂ ਜਿਹੜਾ ਗੁਰੂ ਸਾਹਿਬ ਦੀ ਉੱਥੇ ਬਾਣੀ ਪੜ੍ਹੀ ਜਾ ਰਹੀ ਸੀ, ਉਹਨੂੰ ਖੰਡਿਤ ਕੀਤਾ ਗਿਆ, ਉਹਦੇ ਵਿੱਚ ਬਾਧਾ ਪਾਈ ਗਈ ਆ ਔਰ ਇੱਕ ਤਰ੍ਹਾਂ ਨਾਲ ਬੇਅਦਬੀ ਦੀ ਗੱਲ ਜਿਹੜੀ ਆ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ। ਤੇ ਅਕਾਲ ਤਖਤ ਸਾਹਿਬ ਨੂੰ ਸ਼ਿਕਾਇਤ ਕਰਕੇ ਇਹ ਕਿਹਾ ਗਿਆ ਕਿ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਦੋਵਾਂ ਦੇ ਉੱਪਰ ਅਕਾਲ ਤਖਤ ਸਾਹਿਬ ਕੋਈ ਐਕਸ਼ਨ ਲਵੇ। ਹੁਣ ਵੇਖਣਾ ਇਹ ਆ ਵੀ ਅਕਾਲ ਤਖਤ ਸਾਹਿਬ ਕੀ ਦੋਵੇਂ ਵੱਡੇ ਅਹੁਦੇ ਨੇ ਉਹਨਾਂ ਤੇ ਐਕਸ਼ਨ ਲਵੇਗਾ। ਅਕਾਲ ਤਖਤ ਸਾਹਿਬ ਨੇ ਪਿਛਲੇ ਦਿਨੀਂ ਸੁਖਬੀਰ ਬਾਦਲ ਹੋਰਾਂ ਨੂੰ ਤਾਂ ਹੁਕਮ ਸੁਣਾਏ ਨੇ ਤੇ ਉਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਵੀ ਉੱਠੇ ਨੇ, ਪਰ ਹੁਣ ਮੌਜੂਦਾ ਮੁੱਖ ਮੰਤਰੀ ਤੇ ਮੌਜੂਦਾ ਡੀਜੀਪੀ, ਉਹਨਾਂ ਦੀ ਸ਼ਿਕਾਇਤ ਹੋਈ ਹੈ। ਤੇ ਹੁਣ ਵੇਖਣਾ ਇਹ ਆ ਕਿ ਕੀ ਮੌਜੂਦਾ ਮੁੱਖ ਮੰਤਰੀ ਤੇ ਮੌਜੂਦਾ ਡੀਜੀਪੀ ਦੇ ਉੱਪਰ ਅਕਾਲ ਤਖਤ ਸਾਹਿਬ ਕੋਈ ਐਕਸ਼ਨ ਲਊਗਾ ਜਾਂ ਇਹਦੇ ਤੇ ਕੁਝ ਅੱਗੇ ਹੋਊਗਾ, ਜਾਂ ਅਕਾਲ ਤਖਤ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਗੜਗੱਜ ਸਾਹਿਬ ਲਾਏ ਨੇ ਉਹ ਇਸ ਤਰ੍ਹਾਂ ਦੀ ਕੋਈ ਕੋਸ਼ਿਸ਼ ਕਰਨਗੇ, ਜਾਂ ਫਿਰ ਇਸ ਤਰ੍ਹਾਂ ਦਾ ਸੱਚ ਸਾਹਮਣੇ ਆ ਜਾਏਗਾ ਕਿ ਉੱਥੇ ਇਸ ਤਰ੍ਹਾਂ ਕੁਝ ਹੋਇਆ ਹੀ ਨਹੀਂ।
ਹੁਣ ਇਹ ਵੇਖਣਾ ਬਹੁਤ ਜ਼ਰੂਰੀ ਆ, ਕਿਉਂਕਿ ਸ਼ੰਭੂ ਤੇ ਖਨੌਰੀ ਤੇ ਜਿਸ ਦਿਨ ਤੋਂ ਇਹ ਪੁਲਿਸ ਦਾ ਇਸ ਤਰ੍ਹਾਂ ਐਕਸ਼ਨ ਹੋਇਆ, ਉਸ ਦਿਨ ਤੋਂ ਬਹੁਤ ਸਾਰੇ ਕਿਸਾਨ ਇਸ ਮਸਲੇ ਨੂੰ ਉਠਾ ਰਹੇ ਨੇ, ਜ਼ੋਰ ਨਾਲ ਉਠਾ ਰਹੇ ਨੇ, ਰੌਲਾ ਪਾ ਰਹੇ ਨੇ ਤੇ ਅੱਜ ਇਹ ਮਾਮਲਾ ਪਹੁੰਚ ਗਿਆ। ਹੁਣ ਅਗਲਾ ਜਿਹੜਾ ਵੱਡੀ ਖਬਰ ਹੈ, ਉਹ ਜਿਹੜੀ ਇੱਕ ਪਿਛਲੇ ਦਿਨੀ ਸੋਹਣੀ ਸੁਨੱਖੀ ਇੱਕ ਪੰਜਾਬ ਪੁਲਿਸ ਦੀ ਮੁਟਿਆਰ ਫੜੀ ਗਈ, ਕਾਲੀ ਥਾਰ ਨਾਲ ਚਿੱਟਾ ਉਹਦੇ ਸਮੇਤ। ਹੁਣ ਉਹ ਖਬਰ ਦੇ ਉੱਪਰ ਅੱਜ ਉਹ ਪੇਸ਼ੀ ਹੋਈ ਆ ਉਹ ਪੁਲਿਸ ਵਾਲੀ ਦੀ ਅਦਾਲਤ 'ਚ। 2 ਦਿਨਾਂ ਦਾ ਹੋਰ ਰਿਮਾਂਡ ਮਿਲ ਗਿਆ ਪੁਲਿਸ ਨੂੰ ਪੁੱਛਗਿੱਛ ਲਈ, ਔਰ ਨਾਲ ਹੀ ਪਿਛਲੀ ਪੁੱਛਗਿੱਛ ਤੋਂ ਜੋ ਨਿਕਲਿਆ, ਉਹਦੇ 'ਚ ਇੱਕ ਬੰਦਾ ਪੁਲਿਸ ਨੇ ਨਾਲ ਹੋਰ ਪਰਚੇ ਦੇ ਵਿੱਚ ਉਹਦੇ ਅਟੈਚ ਕਰ ਲਿਆ। ਉਹੀ ਬੰਦਾ ਜਿਹਦੀ ਇੱਕ ਔਰਤ ਕਹਿ ਰਹੀ ਆ ਵੀ ਮੈਂ ਉਹਦੀ ਪਤਨੀ ਆ ਤੇ ਇਹ ਜਿਹੜੀ ਔਰਤ ਆ, ਇਹਨੇ ਮੇਰੇ ਘਰ ਵਾਲੇ ਨੂੰ ਆਪਣੇ ਜਾਲ 'ਚ ਫਸਾ ਕੇ ਤੇ ਮੇਰੇ ਤੋਂ, ਮੇਰੇ ਬੱਚਿਆਂ ਤੋਂ, ਸਾਡੇ ਤੋਂ ਉਹਨੂੰ ਮਤ ਪਾਸੇ ਕਰ ਦਿੱਤਾ। ਉਹ ਜਿਹੜਾ ਵਿਅਕਤੀ ਹੈ, ਉਹਨੂੰ ਪੁਲਿਸ ਨੇ ਪਰਚੇ 'ਚ ਅਟੈਚ ਕਰ ਲਿਆ FIR 'ਚ। ਅੱਜ ਉਸ ਟਾਈਮ ਅਦਾਲਤ ਦੇ ਵਿੱਚ ਕਾਫੀ ਹੰਗਾਮਾ ਹੋਇਆ, ਕਾਫੀ ਡਰਾਮਾ ਹੋਇਆ, ਜਦੋਂ ਉਹ ਜਿਹੜੀ ਪੁਲਿਸ ਵਾਲੀ ਕੁੜੀ ਆ, ਉਹਨੂੰ ਅਦਾਲਤ 'ਚ ਪੇਸ਼ ਕਰਨ ਲਈ ਲਿਆਂਦਾ ਗਿਆ, ਤਾਂ ਉਧਰੋਂ ਉਹ ਵੀ ਆ ਗਿਆ, ਉਹਦਾ ਸਾਥੀ ਜਿਹਦੇ ਉੱਪਰ ਉਹਦੀ ਘਰਵਾਲੀ ਦੋਸ਼ ਲਾ ਰਹੀ ਹੈ, ਉਹ ਵੀ ਆਇਆ। ਉਧਰੋਂ ਉਹ ਵੀ ਆ ਗਈ ਜਿਹੜੀ ਦੋਸ਼ ਲਾ ਰਹੀ ਆ। ਉੱਥੇ ਫਿਰ ਉਹ ਗੁੱਥਮ ਗੁੱਥਾ ਹੋਏ ਨੇ, ਉਹ ਫਿਰ ਗਲਮੋ ਗਲਮੀ ਹੋਏ ਨੇ, ਉਹ ਫਿਰ ਥੱਪੜੋ ਥੱਪੜੀ ਹੋਏ ਨੇ, ਉੱਥੇ ਵਾਹਵਾ ਕੁਝ ਹੋਇਆ। ਫਿਰ ਉਹਦੀਆਂ ਵੀਡੀਓ ਚੈਨਲਾਂ ਤੇ ਚੱਲ ਰਹੀਆਂ ਨੇ। ਤੇ ਫਿਰ ਉਸ ਤੋਂ ਬਾਅਦ ਉਹ ਬੰਦਾ ਕਹਿੰਦਾ ਵੀ ਦੇਖੋ ਜੀ, ਮੈਂ ਤਾਂ ਪੁਲਿਸ ਜਿਹੜੀ ਆ ਉਹ ਮੇਰੇ ਨਾਲ ਧੱਕਾ ਕਰਵਾ ਰਹੀ ਆ, ਕਰ ਰਹੀ ਆ, ਐ ਆ ਜੂ ਹੈ। ਉਹਨੇ ਔਰਤ ਤੇ ਵੱਡੇ ਦੋਸ਼ ਲਾਏ ਨੇ। ਉਹ ਕਹਿੰਦਾ ਜੀ ਤਿੰਨ ਤਿੰਨ ਚਾਰ ਚਾਰ ਵਿਆਹ ਕਰਾਏ ਨੇ, ਹਰੇਕ ਬੰਦੇ ਨੂੰ ਬਲੈਕਮੇਲ, ਪਰਚੇ ਕਰਵਾਈ ਫਿਰਦੀ ਆ। ਕਈ ਤਰ੍ਹਾਂ ਦੇ ਦੋਸ਼ ਉਹਨੇ ਉਸ ਔਰਤ ਨੇ, ਉਸ ਬੰਦੇ ਨੇ। ਹੁਣ ਉਹ ਕਹਿੰਦਾ ਵੀ ਮੇਰੇ ਕੋਲ ਤਾਂ ਚਾਰਾ ਇਹ ਆ ਵੀ ਮੈਂ ਤਾਂ ਹੁਣ ਆਤਮ ਹੱਤਿਆ ਕਰੂੰਗਾ ਲਾਈਵ ਹੋ ਕੇ। ਉਦੋਂ ਪਹਿਲਾਂ ਹੀ ਪੁਲਿਸ ਨੇ ਉੱਤੇ ਪਰਚਾ ਪਾਤਾ। ਹੁਣ ਉਹਨੂੰ ਸ਼ਾਇਦ ਗ੍ਰਿਫਤਾਰ ਵੀ ਸ਼ਾਇਦ ਕਰ ਲਿਆ ਹੈ, ਇਹਦੀ ਅਜੇ ਮੇਰੇ ਕੋਲ ਪੁਖਤਾ ਜਾਣਕਾਰੀ ਨਹੀਂ ਹੈ, ਪਰ ਅੱਜ ਦੀ ਇਹ ਖਬਰ। ਔਰ ਇਹ ਅਗਲੀ ਵੱਡੀ ਖਬਰ ਹੈ, ਮੋਦੀ ਸਰਕਾਰ ਤੇ ਟਰੰਪ ਦੇ ਪੁਤਲੇ ਸਾੜੇ ਨੇ ਚਾਰ ਚਫੇਰੇ। ਥਾਂ ਥਾਂ ਦੇ ਉੱਪਰ ਪੰਜਾਬ 'ਚ ਔਰ ਭਾਰਤ 'ਚ ਪੁਤਲੇ ਸਾੜੇ ਗਏ ਨੇ। ਸਾੜੇ ਕਿਉਂ ਗਏ ਨੇ? ਜਿਹੜਾ ਪਿਛਲੇ ਦਿਨੀ ਨਵਾਂ ਇੱਕ ਸਮਝੌਤਾ ਮੋਦੀ ਸਰਕਾਰ ਅਮਰੀਕਾ ਰਾਸ਼ਟਰਪਤੀ ਟਰੰਪ ਹੋਰਾਂ ਨਾਲ ਕਰਨ ਜਾ ਰਹੀ ਹੈ ਖੇਤੀ ਬਾਰੇ, ਖੇਤੀ ਵਸਤਾਂ ਦੇ ਆਦਾਨ ਪ੍ਰਦਾਨ ਤੇ ਹੋਰ ਚੀਜ਼ਾਂ ਬਾਰੇ, ਉਹਨੂੰ ਲੈ ਕੇ ਤੇ ਉਹਦੇ ਵਿਰੋਧ ਦੇ ਵਿੱਚ ਅੱਜ ਕਿਸਾਨਾਂ ਨੇ ਇਹ ਜਿਹੜਾ ਕੀਤਾ ਐਕਸ਼ਨ, ਤਾਂ ਪੂਰੇ ਪੰਜਾਬ ਦੇ ਵਿੱਚ ਸੈਂਕੜੇ ਜਗ੍ਹਾ ਦੇ ਉੱਪਰ ਪੁਤਲੇ ਸਾੜੇ ਗਏ ਨੇ। ਕਿਸਾਨਾਂ ਨੇ ਕਿਹਾ ਕਿ ਅਸੀਂ ਵੱਡਾ ਅੰਦੋਲਨ ਇਸ ਮਾਮਲੇ ਤੇ ਕਰਾਂਗੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਇਹ ਸਾਡੇ ਨਾਲ ਧੱਕਾ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਹੋਣ ਨਹੀਂ ਦੇਣਾ। ਕਿਸਾਨਾਂ ਨੇ ਕਿਹਾ ਕਿ ਬਾਕੀ ਤਬਕੇ ਵੀ ਸਾਡੇ ਨਾਲ ਆਓ ਤਾਂ ਕਿ ਆਪਾਂ ਇਕੱਠੇ ਹੋ ਕੇ ਰਲ ਕੇ ਇਹਦਾ ਟਾਕਰਾ ਕਰ ਸਕੀਏ। ਉਧਰ ਇੱਕ ਵੱਡੀ ਖਬਰ ਆਈ ਹੈ ਕਿ ਇੱਕ ਟਰੈਕਟਰ ਖੇਤ ਨੂੰ ਜਾ ਰਿਹਾ ਸੀਗਾ, ਮੂੰਗਫਲੀ ਪੱਟਣ ਚੱਲੇ ਸੀ, ਟਰੈਕਟਰ ਜਾਂਦਾ ਖੂਹ ਪਿਆ ਤੇ ਕਿੰਨੀਆਂ ਸਾਰੀਆਂ ਮਜ਼ਦੂਰ ਔਰਤਾਂ ਦੀ ਮੌਤ ਹੋ ਗਈ। 7-8 ਦੀ ਤਾਂ ਪੁਸ਼ਟੀ ਹੋ ਗਈ ਆ, ਬਾਕੀ ਅਜੇ ਗੰਭੀਰ ਹਾਲਤ 'ਚ ਨੇ, ਕਿਉਂਕਿ ਉਹ ਟਰੈਕਟਰ ਜਿਹੜਾ ਉਹ ਲੇਬਰ ਲੈ ਕੇ, ਮਜ਼ਦੂਰ ਲੈ ਕੇ ਜਾ ਰਿਹਾ ਸੀ ਖੇਤ ਵੱਲ ਔਰ ਉਹਨੂੰ ਚਲਾ ਕੌਣ ਰਿਹਾ ਸੀ? 15 ਸਾਲਾਂ ਦਾ ਜਵਾਕ ਚਲਾ ਰਿਹਾ ਸੀ। ਹੁਣ ਕਿੰਨੀ ਵੱਡੀ ਅਣਗਹਿਲੀ ਹੈ 15 ਸਾਲਾਂ ਦੇ ਜਵਾਕ ਨੂੰ ਜੇ ਵਾਹਣ। ਹੁਣ ਅਸੀਂ ਵੀ ਆਪਣੇ ਘਰਾਂ 'ਚ ਦੇਖਦੇ ਹਾਂ, ਗਲਤੀਆਂ ਆਪਾਂ ਸਾਰੇ ਕਰਦੇ ਹਾਂ। ਅਸੀਂ ਛੋਟੇ-ਛੋਟੇ ਬੱਚਿਆਂ ਨੂੰ ਮੋਟਰਸਾਈਕਲ, ਕਾਰ, ਟਰੈਕਟਰ ਦੇ ਕੇ ਤੋਰ ਦਿੰਦੇ ਹਾਂ, ਫਿਰ ਬੜੇ ਖੁਸ਼ ਹੁੰਦੇ ਹਾਂ ਵੀ ਸਾਡੇ ਵਾਲਾ ਤਾਂ ਆਹ ਚਲਾ ਲੈਂਦਾ ਉਹ, ਪਰ ਉਹ ਹੁੰਦਾ ਤਾਂ ਬੱਚਾ ਹੀ ਹੈ ਨਾ। ਹੁਣ ਇਹ ਘਟਨਾ ਮਹਾਰਾਸ਼ਟਰ ਦੇ ਨੰਦੇੜ ਸਾਹਿਬ ਤੋਂ ਆ, ਪਰ ਘਟਨਾ ਬਹੁਤ ਮੰਦਭਾਗੀ ਹੈ। ਵੇਖੋ, ਜਿੱਥੇ ਵੀ ਮਾਰੇ ਜਾਂਦੇ ਨੇ, ਮਜ਼ਦੂਰ ਹੀ ਮਾਰੇ ਜਾਂਦੇ ਨੇ। ਮਜ਼ਦੂਰ ਚਾਹੇ ਪਿੱਛੇ ਕੋਲੇ ਦੀਆਂ ਖਾਨਾਂ ਦੇ ਵਿੱਚ, ਉੱਥੇ ਕਿੰਨੇ ਸਾਰੇ ਮਜ਼ਦੂਰਾਂ ਨਾਲ ਘਟਨਾ ਵਾਪਰੀ ਆ। ਪਿਛਲੇ ਦਿਨ ਇੱਕ ਸੁਰੰਗ ਪੱਟੀ ਜਾ ਰਹੀ ਸੀ ਪਹਾੜ ਦੇ ਥੱਲਿਓਂ, ਉੱਥੇ ਵੀ ਕਿੰਨੇ ਸਾਰੇ ਮਜ਼ਦੂਰ ਲੱਗੇ ਸੀ, ਉੱਥੇ ਵੀ ਮਜ਼ਦੂਰਾਂ ਤੇ ਹੋਇਆ। ਇੱਕ ਦਿਨ ਪੁਲ ਬਣਾਉਂਦੇ ਆ, ਪੁਲ ਡਿੱਗ ਪਿਆ, ਉੱਥੇ ਵੀ ਥੱਲੇ ਮਜ਼ਦੂਰ ਆਏ ਨੇ। ਅੱਜ ਇੱਥੇ ਵੀ ਮਜ਼ਦੂਰ, ਕਿਉਂਕਿ ਸਾਰੇ ਕੰਮ ਤਾਂ ਕਰਨੇ ਨੇ ਮਜ਼ਦੂਰਾਂ ਨੇ ਤੇ ਮਜ਼ਦੂਰਾਂ ਦੀ ਜ਼ਿੰਦਗੀ ਰਿਸਕ ਦੇ ਵਿੱਚ ਵੀ ਆ, ਮਿਹਨਤ ਦੇ ਵਿੱਚ ਵੀ ਆ, ਸਭ ਕੁਝ ਦੇ ਬਾਵਜੂਦ ਬਣਦਾ ਕੁਝ ਹੈ ਨਹੀਂ ਮਜ਼ਦੂਰਾਂ ਦਾ। ਗਰੀਬੀ 'ਚ, ਤੰਗੀਆਂ 'ਚ ਨੇ, ਰਿਸਕ 'ਚ ਨੇ, ਮੌਤ ਦੇ ਮੂੰਹ 'ਚ ਨੇ। ਤੁਸੀਂ ਕੀ ਕਹੋਗੇ? ਬਹੁਤ ਮਿਹਰਬਾਨੀ।